ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਹੋਣਗੇ। ਅੱਜ ਲੱਗੇ ਹਾਂ ਜੀ ਆਪਾਂ ਘਨੌਰ ਵਾਲੇ ਖੇਤ ਮਾ ਸਪਰੇਅ ਕਰਾਉਣ ਆਪਣੀ। ਆਪਣਾ ਪੈ ਰਹੀ ਹੈ ਜੀ ਡੋਡੀ। ਆਹ ਦੇਖੋ, ਇਹ ਦਾਣੇ ਫਟ ਰਹੇ ਆ ਜੀ। ਉਰੇ ਥੋੜ੍ਹਾ ਨਹਿਰ ਕਰਕੇ ਸਿੱਲ ਰਹਾ ਜੀ ਖੇਤ ਮਾ, ਥੋੜ੍ਹੀ ਜੀਰੀ ਵੀ ਲੇਟ ਹੈ ਉਰੇ ਆਪਣੀ, ਇਸ ਕਰਕੇ ਡੋਡੀ ਕੀ ਕਰਾਵਾਂ ਜੀ ਸਪਰੇਅ ਅੱਜ। ਊਂ ਤਾਂ ਜੀਰੀ ਠੀਕ ਹੈ, ਊਂ ਨਹੀਂ ਕੋਈ ਦਿੱਕਤ ਹੈਗੀ, ਡੋਡੀ ਹੈਗੀ ਹੈ। ਮੌਸਮ ਮੀਂਹ ਪੈਣ ਕਰਕੇ, ਸਿੱਲ ਕਰਕੇ ਕਹਿ ਰਹੇ ਵੀ ਜ਼ਿਆਦਾ ਪਵਾ ਆ। ਅੱਜ ਲਿਆਇਆ ਮੈਂ ਦਵਾਈ ਡੋਡੀ ਵਾਲੀ, ਦਿਖਾਵਾਂ ਜੀ ਤੁਹਾਨੂੰ ਦਵਾਈ। ਡੋਡੀ ਤੇ ਪਾ ਰਹੇ ਹਾਂ ਜੀ ਆਪਾਂ ਉਹ ਕੋਪਰ ਸਲਫੇਟ 47.15% ਹੈ, ਮੈਨਕੋਜੈਪ ਹੈ ਜੀ 30% WDG। ਇਹ ਸਵਾਲਕਾ ਹੈ, ਮੈਨੂਫੈਕਚਰ ਹੈ ਇਹ UPL ਕਾ, ਬਾਈ ਨੇਮ ਇਹ UPL ਕਾ ਆਵਾ ਹੈ, ਪਰ ਇਹ ਜਿਹੜਾ ਆਪਾਂ ਨੇ ਲਿਆ ਸਵਾਲਕਾ, ਉਹ ਵੀ ਮੈਨੂਫੈਕਚਰ UPL ਕਾ ਹੀ ਹੈ। ਬਾਕੀ ਦੇਖਾਂ ਜੀ ਕਿਹਾ ਜਿਹਾ ਰਿਜ਼ਲਟ ਰਹਾ ਦਵਾਈ ਕਾ। ਪਿਛਲੇ ਸਾਲ ਵਰਤੀ ਤੀ ਆਪਾਂ ਨੇ ਕੁਛ ਖੇਤ ਮਾ, ਪਿਛਲੇ ਸਾਲ ਵੀ ਡੋਡੀ ਆ ਗਈ ਤੀ ਜੀ ਆਪਣੇ ਪਾ, ਪਿੱਛੇ ਵੀ ਬਰਸਾਤਾਂ ਪਈ ਤੀਆਂ, ਪਿੱਛੇ ਵੀ ਰਿਜ਼ਲਟ ਠੀਕ ਰਿਹਾ ਜੀ ਇਸ ਦਵਾਈ ਦਾ। ਬਾਕੀ ਦੇਖੋ ਕਿਸੇ ਸਾਲ ਮੌਸਮ ਕਿਹਾ ਜਾ ਜੀ, ਕਿਸੇ ਸਾਲ ਕਿਹਾ ਜਾ। ਬਣੇ ਰਹੋ ਜੀ ਆਪਣੇ ਬਲੌਗ ਗੈਲ, ਨਵੀਂ ਨਵੀਂ ਜਾਣਕਾਰੀਆਂ ਜਾਣਨੇ ਵਾਸਤੇ, ਨਵੀਂ ਨਵੀਂ ਅਪਡੇਟ ਲਾਣੇ ਵਾਸਤੇ। ਇਹ ਦੇਖੋ, ਇਹ ਜੀਰੀ ਹਜੇ ਨਿਸਰ ਰਹੀ ਹੈ ਜੀ, ਇਸ ਮਈ ਵੀ ਤੇ ਦਾਣਾ ਉਹ ਲੱਗ ਗਿਆ ਹੁਣ। ਇਹ ਵੀ ਤੇ ਦਾਣਾ ਫਟਣ ਲੱਗ ਗਿਆ ਹੈਗਾ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ। ਦਿੰਨੇ ਹਾਂ ਅਗਲੀ ਜਾਣਕਾਰੀ ਜੀ। ਠੀਕ ਹੈ ਜੀ।